ਇਨਾ ਕਿ ਭਈ ਆਪਣਾ ਮੇਰਾ ਨਾਮ ਬਹਾਰ ਸਿੰਘ ਕਿਹੜਾ ਪਿੰਡ ਆ ਸਭਰਾ ਜੀ ਤੇ ਕੀ ਗੱਲ ਹੋਈ ਮੋਟਰਾਂ ਦਾ ਟਰਾਂਫਰ ਚੋਰੀ ਹੋ ਗਿਆ ਮੋਟਰ ਅਹੀਂ ਕੱਲ ਰਾਤ ਇੱਥੇ ਜਿੰਨਾ ਕਿ ਸਾਡਾ ਟਰਾਂਫਰ ਚੋਰੀ ਹੋਇਆ ਹੂੰ ਜਿਸ ਵਿੱਚ ਉਹਨਾਂ ਨੇ ਤੇਲ ਅਤੇ ਤਾਂਬਾ ਵਿੱਚੋਂ ਕੱਢ ਕੇ ਲੈ ਗਏ ਤੇ ਖੋਖਾ ਛੱਡ ਕੇ ਛੱਡ ਲੱਖ ਦਿੱਤੀ ਤੇ ਅਹੀਂ ਜੋ ਸਿਰ ਆ ਕੇ ਵੇਖਿਆ ਤੇ ਸਾਡਾ ਸਮਾਨ ਖਿਲਰਿਆ ਪਿਆ ਸੀ ਤੇ ਅਹੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ ਤੇ ਇਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ ਏ ਅਸੀਂ ਸੁਣ ਚਾਇਆ ਪੀ 5 6 ਟਰਾਂਸਫਾਰਮ ਇੱਕੇ ਰਾਤ ਵਿੱਚ ਚੋਰੀ ਹੋਏ ਆ ਅਸੀਂ ਪੁਲਿਸ ਪਸੰਦ ਤੋਂ ਪਰ ਜੋਰ ਬੇਨਤੀ ਕਰਦੇ ਆ ਕਿ ਸਾਨੂੰ ਇਨਸਾਫ ਦਵਾਇ ਜਾਵੇ ਤੇ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ ਕਿਹੜਾ ਪਿੰਡਾ ਸਭਰਾ ਜੀ ਤੇ ਕਿਸ ਤਰ੍ਹਾਂ ਟਰਾਂਸਫਾਰਮ ਚੋਰੀ ਗਿਆ ਫਿਰਦਾ ਜੀ ਕਿਹੜੀ ਜਗ੍ਹਾ ਤੋਂ ਕਰਨ ਜੀ ਮੋਟਰ ਤੇ ਹੀ ਮੋਟਰ ਤੋਂ ਦੇਖੋ ਤੁਹਾਡੇ ਸਾਹਮਣੇ ਕੀ ਹਾਲ ਦੇਡ ਢੂੜ ਕੇ ਤੇਲ ਵੀ ਲੈ ਕੇ ਵਿੱਚੋਂ ਤਾਂਮਾ ਵੀ ਲੈ ਕੇ ਆ ਬੂਆ ਭੰਨ ਕੇ ਸਟਾਰਟਰ ਕੇਬਲ ਜੋ ਸਾਰਾ ਕੁਝ ਲੈ ਕੇ ਆ ਇਹ 1 ਨਹੀਂ ਲੱਖਾ ਜੀ ਇਹ 12-13 ਲੱਖੇ ਇੱਕੇ ਰਾਜ ਇੱਕੋ ਰਾਜ ਜੀ ਇੱਕੋ ਰਾਜ ਚ 12-13 ਲੱਥੇ ਆ ਅੱਜ ਬਾਵਜ ਦਿਨ ਹੋ ਗਿਆ ਰੋਜ ਦੇ ਚਾਰ ਕਿਤੇ ਪੰਜ ਇਹ ਰੋਜ ਦੇ ਲੈਂਡ ਹੈ ਸਭਰਾ ਪਿੰਡ ਦੇ ਵਿੱਚ ਕੀ ਮੰਗ ਕਰੋਗੇ ਹੁਣ ਮੰਗ ਸਰਕਾਰ ਤੋਂ ਇਹੀ ਆ ਵੀ ਇੱਕ ਚੌਂਕੀ ਸਭਰਾ ਨੂੰ ਮੁਲਾਜ਼ਮ ਦਿੱਤੇ ਜਾਣ ਕਿਉਂਕਿ ਕੋਈ ਥੋੜੇ ਬਾਅਦ ਹੀ ਨਿਗਰਾਨੀ ਰੱਖਣਾ ਬੁਰਾ ਹਾਲ ਆ ਜੀ ਬਹੁਤ ਨੰਗਾ ਨਾਝ ਹੋ ਰਿਹਾ ਵਾ ਤੇ ਤੁਹਾਡੇ ਸਾਹਮਣੇ ਕਣਕ ਭਰਨ ਵਾਲੀ ਆ ਤੇ ਸਾਡੀ ਬੇਲੀ ਮਹਿਕਮਾ ਨੂੰ ਬੇਨਤੀ ਆ ਕਿ ਸਾਨੂੰ ਟ੍ਰਾਂਸਫਰ ਦਿੱਤਾ ਜਾਵੇ ਅਸੀਂ ਕਣਕ ਭਰਗੇ ਤੇ ਬਾਕੀ ਥੋੜੀ ਜੀ ਚੋਰਾਾਂ ਤੇ ਵੀ ਥੋੜਾ ਜਿਹਾ ਸਕੰਜਾ ਕੱਟਣਾ ਚਾਹੀਦਾ ਜੀ ਲਗਾਤਾਰ ਜਿਹੜੀਆਂ ਚੋਰੀਆਂ ਹੋ ਰਹੀਆਂ ਬਹੁਤ ਯਾਦੀਆਂ ਲਗਾਤਾਰ ਚੋਰੀਆਂ ਤੁਹਾਡੇ ਸਾਹਮਣੇ ਹੀ ਆ ਵੇਖੋ ਕੀ ਬਣਾਇਆ ਟ੍ਰਾਂਸਫਰ ਦਾ ਦੇਰ ਕੇ ਤੇਲ ਵੀ ਲੈ ਕੇ ਸਾਰਾ ਕੁਝ ਲੈ ਗਏ ਕਿੰਨੇ ਕੁ ਮੁਸ਼ਕਲਾਂ ਦਾ ਹੁਣ ਸਾਹਮਣਾ ਤੁਹਾਨੂੰ ਕਰਨਾ ਪਵੇਗਾ ਮੁਸ਼ਕਲਾਂ ਇਹ ਵੇਖੋ ਜੀ ਇਹ ਕਣਕ ਹੁਣ ਸਾਰੇ ਤੇ ਆਈ ਆ ਤੇ ਕਣਕ ਨੂੰ ਅਸੀਂ ਪਾਣੀ ਲਾਉਣਾ ਤੇ ਜੇ ਸਾ ਕੋਲ ਗੱਲ ਗਏ ਹਾਂ ਉਹ ਆਂਦੇ ਵੀ 2 4 5 ਦਿਨ ਲੱਗਣਗੇ ਤੁਹਾਨੂੰ ਪਤਾ ਕਣਕ ਅਨਸਾਰੀ ਤੇ ਆਈ ਮੇ ਪਾਣੀ ਲੇਟ ਹੋ ਗਿਆ ਤੇ ਨੁਕਸਾਨ ਹੋਣਾ ਸਾਡਾ ਵੀ ਕੀ ਨਾ ਕੀ ਭਾਈ ਆਪਣਾ ਨਾ ਹੀ ਮਹਤਾਰਸੋਂ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਚੋਰੀ ਰਾਤ ਟਰਾਂਫਰਨ ਦੀ ਹੋਈ ਕਹਿਣ ਤੋਂ ਗੱਲ ਹੀ ਗਾਹ ਹੋ ਗਈ ਆ ਵੇਖੋ ਕੀ ਬਣਿਆ ਪਿਆ ਪੰਜਾ ਚੌ ਦਿਨ ਇਹਦੇ ਵਿੱਚ ਤੇ ਗਾਂਧੀ ਇੱਦਾਂ ਤਕੜਾ ਪੈ ਗਿਆ ਵੀ ਬਿਨੇ ਇਹ ਕਿ ਕੋਈ ਬੰਬੀ ਬੰਬੀ ਚਲਾਉਣੀ ਚਾਹੀਦਾ ਤੇ ਜਾਂਦਿਆਂ ਨੂੰ ਟਰਾਂਫਰਨ ਤੁਹਾਨੂੰ ਪੜਨੇ ਥੱਲੇ ਪਿਆ ਹੁੰਦਾ ਵੇਖ ਕੇ ਰਾਨ ਪਰੇਸ਼ਾਨ ਹੀ ਰਹੇ ਜਾਂਦਾ ਵੀ ਇਹ ਬਣਿਆ ਕੀ ਆ ਤੇ ਇਹ ਕਿਸੇ ਕਿਸੇ ਇਨਸਾਨ ਦਾ ਹੀ ਕੰਮ ਆ ਕਦੇ ਨੇ ਕਦੇ ਜਿਤਨਾ ਪੀੜ ਨੇ ਦੱਸਿਆ ਹੀ ਆ ਵੀ ਇਹਦਾ ਜਿਹੜਾ ਸਮਾਨ ਆ ਉਹ ਕੋਈ ਬਾਜ਼ਾਰ 'ਚ ਹੀ ਵਿਕਦਾ ਕਿੱਥੇ ਜਾਂਦਾ ਤੇ ਪੁਲਿਸ ਪ੍ਰਸ਼ਾਸਨ ਇਸ ਤੇ ਤੇਰੇ ਲਈ ਧਿਆਨ ਦੇਵੇ ਹੁਣ ਆਮ ਬੰਦੇ ਤੇ ਗਲਤੀ ਵਸਦੀ ਗੱਲ ਨਹੀਂ ਗਈ ਵੀ ਜਿਹੜਾ ਜਾ ਕੇ ਦੁਕਾਨਦਾਰ ਨੂੰ ਆਖੇ ਲਿਆ ਸਰਦਾ ਸਮਾਨ ਕੱਢ ਉਸੇ ਅਗੇ ਤਲਾਸ਼ੀ ਤਰਸੀ ਲਿਖ ਜਾਵੇ ਉਹਨਾਂ ਨੂੰ ਧਿਆਨ 'ਚ ਗੱਲਾਂ ਰੱਖ ਕੇ ਤੇ ਸਾਰਾ ਦਵਾਇਆ ਜਾਵੇ ਕਿੰਨੀ ਅਖੇ ਖੇ ਦੇ ਖਰਾਬੀ ਤੇ ਵਧ ਗਈ ਨਾ ਸਾਨੂੰ ਕਿੰਨੀਆਂ ਕੋ ਮੁਸ਼ਕਲਾਂ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਜਿਸ ਤਰ੍ਹਾਂ ਇਹ ਚੋਰ ਜਿਹੜੇ ਟਰਾਂਕਾਂ ਚੋਰੀ ਕਰਦੇ ਆ ਤੇ ਕਿਸਾਨਾਂ ਨੂੰ ਕਿਹ ਤਰ੍ਹਾਂ ਦੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਮੁਸ਼ਕਲਾਂ ਦਾ ਸਾਹਮਣਾ ਇਹ ਇੱਥੇ ਪਰਸੋਂ ਚੋਰੀ ਹੋਈ ਆ ਤੋ ਉਹ ਸਾਰੇ ਵੇੜੀ ਜੀ ਤੁਰੇ ਫਿਰਦੇ ਨੇ ਲੈ ਕੇ ਕਿਰਪਾਨਾਂ ਦਾਸਰ ਮੇਰੇ ਅਖਾਰ ਕੋਈ ਵੱਜ ਜਾਂਦਾ ਬੰਦਾ ਬੰਦਾ ਹੀ ਮਾਰ ਦੇਣਾ ਸਮਾਨ ਦੀ ਤਾਂ ਗੱਲ ਤੁਸੀਂ ਛੱਡੋ ਤੇ ਉਹ ਵੀ ਪਰਸੋਂ ਚੋਰੀ ਲੈ ਗਏ ਆ ਸਾਰੇ ਕੈਮਰੇ ਕੋਲ ਝੋਲੇ ਜੀ ਉਹ ਬੰਦੇ ਨਹੀਂ ਲੱਭੇ ਤਾ ਜਾਂ ਨਵੇਂ ਇੱਕ ਆਮ ਇੱਕ ਹੋਰ ਵੇਖ ਲਿਆ ਕੱਲ ਦੋ ਲਥੇ ਕੋ ਮੇਰੇ ਲੱਗੇ ਸਰਪੰਚ ਦੀ ਮੋਟਰ ਆ ਬੱਬੀ ਦੀ ਉੱਥੇ ਇਹਨਾਂ ਦੀ ਬੈਂਕ ਤੇ ਲੱਗ ਗਈ ਉੱਥੋਂ ਕੇਵਲ ਲੈ ਗਈ ਵੱਢ ਗਈ ਆ ਪੰਜਾ ਚੌਦਨਾਂ ਦੀ ਖੀਰ ਹੀ ਹੋ ਗਈ ਹੈਗੇ ਬਿਲਕੁਲ ਜਿਵੇਂ ਮੁਲਾਜ਼ਮ ਨਹੀਂ ਅੱਥੇ ਹੈਗੇ ਇੱਕ ਦੋ ਹੀ ਮੁਲਾਜ਼ਮ ਆ ਉਹ ਵੀ ਬਜਾਰੇ ਬਸ ਖੁਰਸੀ ਤੋਂ ਮਾੜਾ ਮੋਢ ਲੰਗਰ ਤੱਕ ਜਾਂ ਜੋਗੇ ਆ ਭੱਜਣਾਂ ਤੇ ਕਿਸੇ ਕੀ ਆ ਮਗਰ ਕੀ ਨਾ ਕੀ ਵੀਰ ਜੀ ਆਪਣਾ ਮੇਰਾ ਜੀ ਜਤਿੰਦਰ ਸਿੰਘ ਬੱਗਾ ਕਿਹੜਾ ਪਿੰਡਾ ਸਭਰਾ ਜੀ ਕੀ ਗੱਲ ਹੋਈ ਆ ਜਿਹੜਾ ਟਰਾਂਫਰ ਨੰਦੇ ਦਾ ਚੋਰੀ ਹੋ ਗਿਆ ਗੱਲ ਜੀ ਤੁਸੀਂ ਵੇਖ ਹੀ ਰਹਿ ਜੋ ਟਰਾਂਸਫਾਰਮ ਆਪਣੇ ਸਭਰਾ ਪਿੰਡ ਤੋਂ ਕਾਫੀ 2-8-7 ਦਿਨਾਂ ਦੇ ਵਿੱਚ ਘੱਟੋ-ਘੱਟ 100 ਟਰਾਂਸਫਾਰਮ ਚੋਰੀ ਹੋ ਗਿਆ ਵਾ ਤੇ ਇਹ ਵੀ ਆਪਣੀ ਮੇਰੇ ਕੋਲੇ ਬਾਲ ਸਿੰਘ ਦੀ ਮੋਟਰ ਆ ਜੀ ਪਿਆ ਜੀ ਠੇਕੇ ਦੇ ਸੀ ਤੇ ਅੱਜ ਦਿਨੇ ਆ ਕੇ ਵੇਖਿਆ ਤੇ ਟਰਾਂਸਫਾਰਮ ਥੱਲੇ ਸੁੱਟਿਆ ਪਿਆ ਤੇਲ ਕੱਢ ਕੇ ਲੈ ਗਏ ਬੁੱਚ-ਬੁੱਚ ਸਾਰੇ ਜੋ ਵਿੱਚ ਤੁਹਾਨੂੰ ਬਾਤ ਦੋੜ ਭੰਨ ਕਰ ਗਏ ਆ ਤੇ ਚੋਰ ਇ ਚੋਰਾਂ ਦੇ ਹੌਸਲੇ ਇੰਨੇ ਵਧ ਗਏ ਆ ਵੀ ਹਿਸਾਬ ਹੀ ਕੋਈ ਨਹੀਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਮੀਡੀਆ ਦੇ ਜ਼ਰੀਏ ਵੀ ਜੀ ਐਸ ਐਸ ਪੀ ਸਾਹਿਬ ਨੂੰ ਬੇਨਤੀ ਕਰਦੇ ਵੀ ਸਭਰਾ ਪਿੰਡ ਜਿਹੜੀ ਚੌਂਕੀ ਜਾਂ ਥਾਣਾ ਬਣਿਆ ਹੋਇਆ ਇਹਦੀ ਹੱਦ ਬ ਮੁਲਾਜ਼ਮ ਸਾਡੇ ਕੋਲ ਸਿਰਫ 4-5 ਆ ਪਿੰਡ ਚ ਕਿਉਂਕਿ ਤੁਹਾਨੂੰ ਪਤਾ 20 ਹਜ਼ਾਰ ਵਾਦੀ ਤੇ 30 ਸਾਡੇ ਆਪਦੇ ਪਿੰਡ ਦੀ ਆ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਮੁਲਾਜ਼ਮ ਵੱਧ ਤੋਂ ਵੱਧ ਇੱਥੇ ਭੇਜਣ ਨਾਲੇ ਇਹਨਾਂ ਨੂੰ ਚੋਰਾਂ ਨੂੰ ਫੜਿਆ ਜਾਵੇ ਉਹ ਤੋਂ ਪਾਣੀ ਲਾਉਣ ਦਾ ਟਾਈਮ ਆਇਆ ਵਾ ਅੱਜ ਅਸੀਂ ਇੱਥੇ ਸਪਰੇਅ ਕਰਨ ਆਇਆ ਤੇ ਆਉਂਦਿਆਂ ਨੂੰ ਟਰਾਂਸਫਰ ਨਾਲਾਥਾ ਪਿਆ ਵਾ ਕਿਸਾਨ ਵਿਚਾਰੇ ਕਿੱਥੇ ਜਾਣ ਬਹੁਤ ਦੁਖੀ ਹੋਏ ਪਏ ਆ ਜੀ ਤੇ ਦਿਨ-ਦਰ ਰਾਤ ਚੋਰੀਆਂ ਹੁੰਦੀਆਂ ਵਾ ਚੋਰੀਆਂ ਨੂੰ ਕੋਈ ਠੱਲ ਨਹੀਂ ਪੈਂਦੀ ਦੂਜੀ ਗੱਲ ਇਹ ਵੀ ਜਿਹੜਾ ਇੱਥੋਂ ਸਮਾਨ ਕੱਢਦੇ ਆ ਜਾਂ ਤੇਲ ਕੱਢਦੇ ਆ ਅਕਸਰ ਕਿਹੇ ਕੁਆੜੀ ਨੂੰ ਤੇ ਉਹ ਵੇਚ ਫਰਜ ਬੰਦਾ ਵੀ ਕਵਾੜੀਆਂ ਤਾਂ ਹੀ ਜਾਂ ਸਾਰਿਆਂ ਨਾਲ ਕੰਟੈਕਟ ਕਰਕੇ ਰੱਖੇ ਵੀ ਤੁਸੀਂ ਚੋਰੀ ਦਾ ਸਮਾਨ ਨਾ ਲਓ ਕਿਸੇ ਨਾ ਕਿਸ ਨੂੰ ਉਹ ਵੇਚਦੇ ਆ ਦੂਜਾ ਨਸ਼ਾ ਤੁਹਾਨੂੰ ਪਤਾ ਨਸ਼ੇ ਦੀ ਪੂਰਤੀ ਆਤੇ ਹੀ ਸਭ ਕੁਝ ਹੋੰਦਿਆ ਤੇ ਨਸ਼ਾ ਅਗੇ ਨਾਲੋਂ ਵੀ ਦੁੱਗਣਾ ਹੋ ਚੁੱਕਾ ਜੀ ਕਿਹੜੇ ਚੋਰੀ ਹੋਏ ਕਿੰਨੇ ਟੋਟਲ ਰਾਤ ਹੋਏ ਆ ਇਹ ਜੀ ਰਾਤ ਇੱਕ ਮੁੰਡਾ ਵੱਡਾ ਗੁਰਪ੍ਰੀਤ ਵੱਡਾ ਉਹਦਾ ਹੋਇਆ ਵਾ ਇੱਕ ਸਾਡੇ ਰਾਤ ਬਲਵਿੰਦਰ ਸਿੰਘ ਬਿੱਟੂ ਬਾਬਾ ਉਹਦਾ ਆਇਆ ਵਾ ਦੋ ਤਿੰਨ ਕੁੱਤੀ ਵਾਲ ਏਰੀਆ ਚ ਹੋਇਆ ਤਕਰੀਬਨ 7-8 ਟਰਾਂਸਫਾਰਮ ਇੱਕ ਰਾਤ ਚ ਚੋਰੀ ਹੋਇਆ ਏ ਵੀ ਨਹੀਂ ਵੀ ਇੱਕ ਸਾਈਡ ਇੱਕੋ ਲਾਗੋ ਲੱਗੀ ਹੋਏ ਕੋਈ 2 ਕਿਲੋਮੀਟਰ ਇਧਰੋਂ ਕੋਈ 2 ਕਿਲੋਮੀਟਰ ਇਧਰੋਂ 7-8 ਟਰਾਂਸਫਰ ਇੱਕੇ ਰਾਤ ਚੋਰੀ ਆ ਉਦੋਂ ਪਹਿਲਾਂ ਵੀ ਹੋਏ ਆ ਤੇ ਬਹੁਤ ਜਿਹਾ ਜ਼ਿਆਦੀ ਚੋਰੀ ਵੱਧ ਚੁੱਕੀ ਆ ਜੀ ਦਿਨ ਦੀ ਵੀ ਲੋਕਾਂ ਦੀਆਂ ਵਾਲੀਆਂ ਲਈ ਜਾਂਦੇ ਆ ਕੋਈ ਕਿਤੇ ਨਾਕਾ ਨਹੀਂ ਆ ਕੋਈ ਕਿਤੇ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ ਜੀ ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਕੋਈ ਇੰਨਾ ਚੋਰਾਂ ਦਾ ਹੱਲ ਕੀਤਾ ਜਾਵੇ ਕਿਉਂਕਿ ਤੁਹਾਨੂੰ ਪਤਾ ਇਹ ਅਸੀਂ ਵੀ ਨਾਲ ਦੁਖੀ ਹੁਣਾਂ ਦੇ ਨਾਲ ਇਹ ਪ੍ਰੈਸ ਤੇ ਸਾਰਾ ਕੁਝ ਸਮਾਨ ਉਤੋਂ ਹੀ ਸਰਕਾਰ ਤੇ ਅਸਰ ਪੈਣਾ ਵਾ ਜੇ ਅਸੀਂ ਤੇ ਸਰਕਾਰ ਤੋਂ ਹੀ ਲੈਣੇ ਆ ਤੇ ਜੇ ਇਹ ਚੋਰੀ ਬਜੂ ਦੇ ਸਰਕਾਰ ਦਾ ਵੀ ਥੋੜਾ ਬਦਾ ਬਿਜਲੀ ਮੈਹਕਮੇ ਦਾ ਵੀ ਫਾਇਦਾ ਹੋ ਜਾਊਗਾ ਤੇ ਚੋਰਾ ਨੇ ਤਾਂ ਹੱਦ ਹੀ ਮਚਾਈ ਪਈ ਆ ਕੁਛ ਨਾ ਕੁਛ ਸਰਕਾਰ ਨੂੰ ਬੇਨਤੀ ਮੇਨਾਂ ਦੇ ਢੱਲ ਪਾਈ ਜਾਵੇ ਕੀ ਮੰਗ ਕਰੋਗੇ ਹਣੋਂ ਮੰਗ ਇਹੋ ਹੀ ਕਰਾਂਗੇ ਬਿਜਲੀ ਬੋਰਡ ਤੋਂ ਵੀ ਸਾਨੂੰ ਟਰਾਂਸਫਾਰਮ ਛੇਤੀ ਛੇਤੀ ਦਿੱਤਾ ਜਾਵੇ ਤਾਂ ਜੋ ਅਸੀਂ ਆਪਦੀ ਕਣਕ ਦੀ ਸਿੰਚਾਈ ਕਰ ਸਕੀਏ ਤੇ ਨਾਲੇ ਆਪਦੀ ਚਲੋ ਜੋ ਵੀ ਪਾਣੀ ਪੂਣੀ ਕਣਕਾਂ ਨੂੰ ਲਾਉਣਾ ਪਰ ਸਕੀਏ